ਤੁਸੀਂ ਜੋ ਬੋਲ ਰਹੇ ਹੋ, ये जो वो नहीं होता कि जो पालक की डंडी नहीं होती,
ਨਾ ਦਿਖਾਓ ਤਾਂ ਕੀ ਹੈ? ਇਹ ਪਾਲਕ ਦੀ ਡੰਡੀ ਹੈ, ਪਾਲਕ ਕਦੀ ਖਾਈ ਨਹੀਂ ਅਸੀਂ ਯਾਰ। ਨਹੀਂ, ਅਸੀਂ ਪਾਲਕ ਕਦੀ ਖਾਈ ਨਹੀਂ ਯਾਰ। ਹੈ ਇਹ ਕੰਨਖਜੂਰਾ ਹੈ ਯਾਰ, ਪਾਲਕ ਦੀ ਡੰਡੀ।
ਆਹ ਦੇਖੋ, ਬੇਵਕੂਫ ਬਣਾ ਰਹੇ ਸਾਰਿਆਂ ਨੂੰ। ਆਹ ਦੇਖੋ।
ਨਹੀਂ, ਪਾਲਕ ਦੀ ਤੁਸੀਂ ਖਾ ਕੇ ਦਿਖਾਓ ਸਰ, ਤੁਸੀਂ ਖਾਓ ਇਹ। ਨਾ ਮੈਂ ਕਹਿੰਦਾ ਤੁਸੀਂ ਖਾਓ।
ਸੋਲਾਂ ਤਰੀਕ।
ਪਾਲਕ ਦੀ ਡੰਡੀਆਂ ਤੁਸੀਂ ਖਾਓ ਇਹ।
ਬਾਰਾਂ ਮਹੀਨਾ ਦੋ ਹਜ਼ਾਰ ਚੌਵੀ।
ਨਹੀਂ, ਤੁਸੀਂ ਖਾਓ ਨਾ ਇਹ ਪਾਲਕ ਦੀ ਡੰਡੀ ਹੈ, ਮੈਂ ਖਾ ਲੈਂਦਾ।
ਪ੍ਰਭੂ ਜੀ ਦੇ ਛੋਲੇ ਭਟੂਰੇ ਵਿੱਚ ਨਿਕਲਿਆ ਕੰਨਖਜੂਰਾ।
ਤੁਸੀਂ ਖਾਓ ਇਹ। ਨਾ ਇੱਥੇ ਰੱਖੋ ਤੁਸੀਂ
ਤੇ ਲੋਕਾਂ ਨੂੰ ਕਹਿ ਰਹੇ ਪਾਲਕ ਹੈ।
या तो मिर्ची उर्ची के अंदर
ਲੋਕਾਂ ਨੂੰ ਕਹਿ ਰਹੇ ਪਾਲਕ ਹੈ।
ਮਿਰਚਾਂ ਦੇ ਅੰਦਰ ਨਹੀਂ, ਤੁਸੀਂ ਇੱਥੇ।
ਅੱਜ ਕਿਹੜਾ ਦਿਨ ਅੱਜ? ਕਿਹੜਾ ਤਰੀਕ ਅੱਜ?
ਸੋਲਾਂ ਤਰੀਕ ਹੈ ਜੀ।
ਸੋਲਾਂ ਤਰੀਕ। ਆ ਦੇਖੋ ਜੀ, ਅਸੀਂ ਪ੍ਰਭੂ ਜੀ ਦੇ ਛੋਲੇ ਭਟੂਰੇ ਖਾਣ ਆਏ ਸੀਗੇ।
ਪ੍ਰਭੂ ਜੀ ਦੇ
ਆ ਦੇਖੋ ਜੀ, ਕਿਆ ਜਾਨਵਰ ਨਿਕਲਿਆ ਇਹਦੇ ਚ।
ਕੰਨਖਜੂਰਾ।
ਕੰਨਖਜੂਰਾ ਦੇਖੋ ਜੀ।
ਬੁਰਕੀ ਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ।
ਤੁਸੀਂ ਜੋ ਬੋਲ ਰਹੇ ਹੋ, ये जो वो नहीं होता कि जो पालक की डंडी नहीं होती,
ਨਾ ਦਿਖਾਓ ਤਾਂ ਕੀ ਹੈ? ਇਹ ਪਾਲਕ ਦੀ ਡੰਡੀ ਹੈ, ਪਾਲਕ ਕਦੀ ਖਾਈ ਨਹੀਂ ਅਸੀਂ ਯਾਰ। ਨਹੀਂ, ਅਸੀਂ ਪਾਲਕ ਕਦੀ ਖਾਈ ਨਹੀਂ ਯਾਰ। ਹੈ ਇਹ ਕੰਨਖਜੂਰਾ ਹੈ ਯਾਰ, ਪਾਲਕ ਦੀ ਡੰਡੀ।
ਆ ਦੇਖੋ, ਬੇਵਕੂਫ ਬਣਾ ਰਹੇ ਸਾਰਿਆਂ ਨੂੰ। ਆ ਦੇਖੋ।
ਨਹੀਂ, ਪਾਲਕ ਦੀ ਤੁਸੀਂ ਖਾ ਕੇ ਦਿਖਾਓ ਸਰ, ਤੁਸੀਂ ਖਾਓ ਇਹ। ਨਾ ਮੈਂ ਕਹਿੰਦਾ ਤੁਸੀਂ ਖਾਓ।
ਸੋਲਾਂ ਤਰੀਕ।
ਪਾਲਕ ਦੀ ਡੰਡੀਆਂ ਤੁਸੀਂ ਖਾਓ ਇਹ।
ਬਾਰਾਂ ਮਹੀਨਾ ਦੋ ਹਜ਼ਾਰ ਚੌਵੀ।
ਨਹੀਂ, ਤੁਸੀਂ ਖਾਓ ਨਾ ਇਹ ਪਾਲਕ ਦੀ ਡੰਡੀ ਹੈ, ਮੈਂ ਖਾ ਲੈਂਦਾ।
ਪ੍ਰਭੂ ਜੀ ਦੇ ਛੋਲੇ ਭਟੂਰੇ ਵਿੱਚ ਨਿਕਲਿਆ ਕੰਨਖਜੂਰਾ।
ਤੁਸੀਂ ਖਾਓ ਇਹ। ਨਾ ਇੱਥੇ ਰੱਖੋ ਤੁਸੀਂ
ਤੇ ਲੋਕਾਂ ਨੂੰ ਕਹਿ ਰਹੇ ਪਾਲਕ ਹੈ।
या तो मिर्ची उर्ची के अंदर
ਲੋਕਾਂ ਨੂੰ ਕਹਿ ਰਹੇ ਪਾਲਕ ਹੈ।
ਮਿਰਚਾਂ ਦੇ ਅੰਦਰ ਨਹੀਂ, ਤੁਸੀਂ ਇੱਥੇ।
ਅੱਜ ਕਿਹੜਾ ਦਿਨ ਅੱਜ? ਕਿਹੜਾ ਤਰੀਕ ਅੱਜ?
ਸੋਲਾਂ ਤਰੀਕ ਹੈ ਜੀ।
ਸੋਲਾਂ ਤਰੀਕ। ਆ ਦੇਖੋ ਜੀ, ਅਸੀਂ ਪ੍ਰਭੂ ਜੀ ਦੇ ਛੋਲੇ ਭਟੂਰੇ ਖਾਣ ਆਏ ਸੀਗੇ।
ਪ੍ਰਭੂ ਜੀ ਦੇ
ਆ ਦੇਖੋ ਜੀ, ਕਿਆ ਜਾਨਵਰ ਨਿਕਲਿਆ ਇਹਦੇ ਚ।
ਕੰਨਖਜੂਰਾ।
ਕੰਨਖਜੂਰਾ ਦੇਖੋ ਜੀ।
ਬੁਰਕੀ ਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ।
ਤੁਸੀਂ ਜੋ ਬੋਲ ਰਹੇ ਹੋ, ये जो वो नहीं होता कि जो पालक की डंडी नहीं होती,
ਨਾ ਦਿਖਾਓ ਤਾਂ ਕੀ ਹੈ? ਇਹ ਪਾਲਕ ਦੀ ਡੰਡੀ ਹੈ, ਪਾਲਕ ਕਦੀ ਖਾਈ ਨਹੀਂ ਅਸੀਂ ਯਾਰ। ਨਹੀਂ, ਅਸੀਂ ਪਾਲਕ ਕਦੀ ਖਾਈ ਨਹੀਂ ਯਾਰ। ਹੈ ਇਹ ਕੰਨਖਜੂਰਾ ਹੈ ਯਾਰ, ਪਾਲਕ ਦੀ ਡੰਡੀ।
ਆ ਦੇਖੋ, ਬੇਵਕੂਫ ਬਣਾ ਰਹੇ ਸਾਰਿਆਂ ਨੂੰ। ਆ ਦੇਖੋ।
ਨਹੀਂ, ਪਾਲਕ ਦੀ ਤੁਸੀਂ ਖਾ ਕੇ ਦਿਖਾਓ ਸਰ, ਤੁਸੀਂ ਖਾਓ ਇਹ। ਨਾ ਮੈਂ ਕਹਿੰਦਾ ਤੁਸੀਂ ਖਾਓ।
ਸੋਲਾਂ ਤਰੀਕ।
ਪਾਲਕ ਦੀ ਡੰਡੀਆਂ ਤੁਸੀਂ ਖਾਓ ਇਹ।
ਬਾਰਾਂ ਮਹੀਨਾ ਦੋ ਹਜ਼ਾਰ ਚੌਵੀ।
ਨਹੀਂ, ਤੁਸੀਂ ਖਾਓ ਨਾ ਇਹ ਪਾਲਕ ਦੀ ਡੰਡੀ ਹੈ, ਮੈਂ ਖਾ ਲੈਂਦਾ।
ਪ੍ਰਭੂ ਜੀ ਦੇ ਛੋਲੇ ਭਟੂਰੇ ਵਿੱਚ ਨਿਕਲਿਆ ਕੰਨਖਜੂਰਾ।
ਤੁਸੀਂ ਖਾਓ ਇਹ। ਨਾ ਇੱਥੇ ਰੱਖੋ ਤੁਸੀਂ
ਤੇ ਲੋਕਾਂ ਨੂੰ ਕਹਿ ਰਹੇ ਪਾਲਕ ਹੈ।
या तो मिर्ची उर्ची के अंदर
ਲੋਕਾਂ ਨੂੰ ਕਹਿ ਰਹੇ ਪਾਲਕ ਹੈ।
ਮਿਰਚਾਂ ਦੇ ਅੰਦਰ ਨਹੀਂ, ਤੁਸੀਂ ਇੱਥੇ।
ਅੱਜ ਕਿਹੜਾ ਦਿਨ ਅੱਜ? ਕਿਹੜਾ ਤਰੀਕ ਅੱਜ?
ਸੋਲਾਂ ਤਰੀਕ ਹੈ ਜੀ।
ਸੋਲਾਂ ਤਰੀਕ। ਆ ਦੇਖੋ ਜੀ, ਅਸੀਂ ਪ੍ਰਭੂ ਜੀ ਦੇ ਛੋਲੇ ਭਟੂਰੇ ਖਾਣ ਆਏ ਸੀਗੇ।
ਪ੍ਰਭੂ ਜੀ ਦੇ
ਆ ਦੇਖੋ ਜੀ, ਕਿਆ ਜਾਨਵਰ ਨਿਕਲਿਆ ਇਹਦੇ ਚ।
ਕੰਨਖਜੂਰਾ।
ਕੰਨਖਜੂਰਾ ਦੇਖੋ ਜੀ।
ਬੁਰਕੀ ਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ।
ਤੁਸੀਂ ਜੋ ਬੋਲ ਰਹੇ ਹੋ, ये जो वो नहीं होता कि जो पालक की डंडी नहीं होती,
ਨਾ ਦਿਖਾਓ ਤਾਂ ਕੀ ਹੈ? ਇਹ ਪਾਲਕ ਦੀ ਡੰਡੀ ਹੈ, ਪਾਲਕ ਕਦੀ ਖਾਈ ਨਹੀਂ ਅਸੀਂ ਯਾਰ। ਨਹੀਂ, ਅਸੀਂ ਪਾਲਕ ਕਦੀ ਖਾਈ ਨਹੀਂ ਯਾਰ। ਹੈ ਇਹ ਕੰਨਖਜੂਰਾ ਹੈ ਯਾਰ, ਪਾਲਕ ਦੀ ਡੰਡੀ।
ਆ ਦੇਖੋ, ਬੇਵਕੂਫ ਬਣਾ ਰਹੇ ਸਾਰਿਆਂ ਨੂੰ। ਆ ਦੇਖੋ।
ਨਹੀਂ, ਪਾਲਕ ਦੀ ਤੁਸੀਂ ਖਾ ਕੇ ਦਿਖਾਓ ਸਰ, ਤੁਸੀਂ ਖਾਓ ਇਹ। ਨਾ ਮੈਂ ਕਹਿੰਦਾ ਤੁਸੀਂ ਖਾਓ।
ਸੋਲਾਂ ਤਰੀਕ।
ਪਾਲਕ ਦੀ ਡੰਡੀਆਂ ਤੁਸੀਂ ਖਾਓ ਇਹ।
ਬਾਰਾਂ ਮਹੀਨਾ ਦੋ ਹਜ਼ਾਰ ਚੌਵੀ।
ਨਹੀਂ, ਤੁਸੀਂ ਖਾਓ ਨਾ ਇਹ ਪਾਲਕ ਦੀ ਡੰਡੀ ਹੈ, ਮੈਂ ਖਾ ਲੈਂਦਾ।
ਪ੍ਰਭੂ ਜੀ ਦੇ ਛੋਲੇ ਭਟੂਰੇ ਵਿੱਚ ਨਿਕਲਿਆ ਕੰਨਖਜੂਰਾ।
ਤੁਸੀਂ ਖਾਓ ਇਹ। ਨਾ ਇੱਥੇ ਰੱਖੋ ਤੁਸੀਂ
ਤੇ ਲੋਕਾਂ ਨੂੰ ਕਹਿ ਰਹੇ ਪਾਲਕ ਹੈ।
या तो मिर्ची उर्ची के अंदर
ਲੋਕਾਂ ਨੂੰ ਕਹਿ ਰਹੇ ਪਾਲਕ ਹੈ।
ਮਿਰਚਾਂ ਦੇ ਅੰਦਰ ਨਹੀਂ, ਤੁਸੀਂ ਇੱਥੇ।
ਅੱਜ ਕਿਹੜਾ ਦਿਨ ਅੱਜ? ਕਿਹੜਾ ਤਰੀਕ ਅੱਜ?
ਸੋਲਾਂ ਤਰੀਕ ਹੈ ਜੀ।
ਸੋਲਾਂ ਤਰੀਕ। ਆ ਦੇਖੋ ਜੀ, ਅਸੀਂ ਪ੍ਰਭੂ ਜੀ ਦੇ ਛੋਲੇ ਭਟੂਰੇ ਖਾਣ ਆਏ ਸੀਗੇ।
ਪ੍ਰਭੂ ਜੀ ਦੇ
ਆ ਦੇਖੋ ਜੀ, ਕਿਆ ਜਾਨਵਰ ਨਿਕਲਿਆ ਇਹਦੇ ਚ।
ਕੰਨਖਜੂਰਾ।
ਕੰਨਖਜੂਰਾ ਦੇਖੋ ਜੀ।
ਬੁਰਕੀ ਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ।